ਦੋ ਤਿੰਨ ਦਿਨ ਦੀ ਇੱਕ ਖਬਰ ਵਾਇਰਲ ਹੋਈ ਹੋਈ ਆ ਕਿ ਕੈਨੇਡਾ ਤੋਂ ਆਈ ਇੱਕ ਪਤਨੀ ਨੇ, ਫਰੀਦਕੋਟ ਦੇ ਨੇੜੇ ਪਿੰਡ ਆ ਕੋਈ, ਆਪਣੇ ਆਸ਼ਕ ਨਾਲ ਮਿਲ ਕੇ ਉੱਥੇ ਆਪਣੇ ਪਤੀ ਨੂੰ ਉਹਦਾ ਗਲਾ ਘੋਟ ਕੇ ਉਹਨੂੰ ਮਾਰਤਾ। ਇਹੋ ਜਿਹੀਆਂ ਖਬਰਾਂ ਥੋੜ੍ਹੇ ਦਿਨਾਂ ਬਾਅਦ ਹੀ ਸੁਣਨ ਨੂੰ ਮਿਲ ਜਾਂਦੀਆਂ ਨੇ। ਯੂਪੀ ਦੇ ਵਿੱਚ ਇੱਕ ਆਪਣੇ ਪਤੀ ਨੂੰ ਆਸ਼ਕ ਨਾਲ ਮਿਲ ਕੇ ਮਾਰਿਆ ਸੀ ਇੱਕ ਔਰਤ ਨੇ, ਤੁਸੀਂ ਜਾਣਦੇ ਆ ਸਾਰੇ, ਜਿਹਨੂੰ ਨੀਲੇ ਡਰੰਮ ਦੇ ਵਿੱਚ ਪਾ ਦਿੱਤਾ ਸੀ। ਪੂਰੇ ਸੰਸਾਰ ਦੇ ਵਿੱਚ ਉਹ ਖਬਰ ਵਾਇਰਲ ਹੋਈ ਸੀ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਇਹਨਾਂ ਕੁੜੀਆਂ ਨੂੰ ਹੋਇਆ ਕੀ ਹੋਇਆ ਏ, ਹੈਂ? ਜੇ ਤੁਸੀਂ ਉਹਦੇ ਨਾਲ ਨਹੀਂ ਰਹਿਣਾ ਆਪਣੇ ਪਤੀ ਨਾਲ, ਉਹਨੂੰ ਕਹਿ ਦਿਓ ਵੀ ਮੈਨੂੰ ਤੂੰ ਪਸੰਦ ਨਹੀਂ ਹੈਗਾ, ਮੈਨੂੰ ਕੋਈ ਹੋਰ ਪਸੰਦ ਆ, ਮੈਂ ਤੇਰੇ ਨਾਲ ਨਹੀਂ ਰਹਿਣਾ। ਉਹਨੂੰ ਮਾਰਦੇ ਕਾਹਤੇ ਆ? ਕਿਸੇ ਦਾ ਪੁੱਤ ਕਿਉਂ ਮਾਰਦੇ ਆ? ਕਿਸੇ ਦਾ ਭਾਈ ਕਿਉਂ ਮਾਰਦੇ ਆ? ਕਿਸੇ ਦਾ ਘਰ ਕਿਉਂ ਉਜਾੜਦੀਆਂ ਤੁਸੀਂ? ਤੁਹਾਡੇ ਜੇ ਤੁਸੀਂ ਉਹਨੂੰ ਇਹ ਗੱਲ ਕਹਿ ਦੋਗੇ ਵੀ ਮੈਨੂੰ ਤੂੰ ਪਸੰਦ ਨਹੀਂ, ਤੁਹਾਨੂੰ ਰੱਖੂ ਰੱਖੂਗਾ ਵੀ ਕੌਣ? ਅਗਲੇ ਨੇ ਜਦੋਂ ਫਾਹਾ ਵੱਢ ਦੇਣਾ ਤੁਹਾਡਾ। ਬਾਕੀ ਫਿਰ ਉਹਨੂੰ ਮਾਰਨ ਤੋਂ ਬਾਅਦ ਕਿਹੜਾ ਤੁਹਾਨੂੰ ਤੁਹਾਡਾ ਆਸ਼ਕ ਮਿਲ ਜਾਂਦਾ ਏ? ਫਿਰ ਤੁਸੀਂ ਜੇਲ੍ਹ ਵਿੱਚ ਸੜਦੀਆਂ ਏ, ਲੱਖਾਂ ਰੁਪਈਆ ਤੁਹਾਡਾ ਲੱਗ ਜਾਂਦਾ ਏ, ਬਦਨਾਮੀ ਹੁੰਦੀ ਆ, ਮੱਥੇ ਤੁਹਾਨੂੰ ਕੋਈ ਲਾਉਂਦਾ ਨਹੀਂ ਹੈਗਾ। ਹੈਂ, ਤੁਹਾਡੇ ਕਰਕੇ ਨਾ, ਤੁਹਾਡੇ ਵਰਗੀਆਂ ਜਨਾਨੀਆਂ ਕਰਕੇ ਅੱਜ ਕੱਲ੍ਹ ਦੇ ਨੌਜਵਾਨ ਵਿਆਹ ਕਰਾਉਣ ਤੋਂ ਡਰਨ ਲੱਗ ਪਏ। ਬੇੜਾ ਵਹਿ ਗਿਆ ਤੁਹਾਡੀ ਸੋਚ ਦਾ।